ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਘਰ ਦੇ ਬਣੇ ਹੋਏ ਲੱਡੂ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ ਕਿ ਪੰਜਾਬ ਦੀ ਸਭ ਤੋਂ ਪੁਰਾਣੀ ਮਠਿਆਈ ਤੇ ਸਭ ਤੋਂ ਵਧੀਆ ਮਠਿਆਈ ਲੱਡੂ ਮੰਨੇ ਜਾਂਦੇ ਹਨ, ਕਿਉਂਕਿ ਕਿਸੇ ਵੀ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ ਜਾਂ ਕਿਸੇ ਦਾ ਵਿਆਹ ਸ਼ਾਦੀ ਹੋਣਾ ਹੋਵੇ ਤਾਂ ਆਪਾਂ ਨੂੰ ਇਹੀ ਆਮ ਤੌਰ 'ਤੇ ਪੁੱਛਿਆ ਜਾਂਦਾ ਹੈ ਕਿ ਭਾਈ ਤੂੰ ਲੱਡੂ ਕਦੋਂ ਖਵਾਉਣੇ ਆ। ਕਹਿਣ ਤੋਂ ਭਾਵ ਕਿ ਖੁਸ਼ੀਆਂ ਦੇ ਮੌਕੇ 'ਤੇ ਇਹ ਲੱਡੂ ਵਰਤਾਏ ਜਾਂਦੇ ਆ, ਵੰਡੇ ਜਾਂਦੇ ਹਨ। ਤੇ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਲੱਡੂ ਬਣਦੇ ਕਿਵੇਂ ਹਨ, ਜੇ ਬਣਾਉਣੇ ਚਾਹੀਏ ਘਰ ਦੇ ਵਿੱਚ ਤਾਂ ਕਿਵੇਂ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਆ ਕਿ 1 ਕੱਪ ਵੇਸਣ ਦਾ ਲੈ ਕੇ ਤੇ 2 ਚਮਚ ਉਹਦੇ ਵਿੱਚ ਸੂਜੀ ਦੇ ਪਾ ਦੇਣੇ ਤੇ ਥੋੜ੍ਹਾ ਜਿਹਾ ਰੰਗ ਚੇਂਜ ਕਰਨ ਵਾਸਤੇ ਥੋੜ੍ਹਾ ਜਿਹਾ ਰੰਗ ਪਾ ਦੇਣਾ ਉਹਦੇ ਵਿੱਚ। ਤੇ ਪਾਣੀ ਦੇ ਵਿੱਚ ਪਾ ਕੇ ਤੇ ਇਸ ਤਰ੍ਹਾਂ ਦਾ ਮਤਲਬ ਜਿਹੜਾ ਮਟੀਰੀਅਲ ਆ ਉਹ ਤਿਆਰ ਕਰ ਲੈਣਾ। ਤੇ ਇਹਨੂੰ 5-7 ਮਿੰਟ ਵੱਧ ਤੋਂ ਵੱਧ ਵੇਸਣ ਨੂੰ ਪਾਣੀ ਦੇ ਵਿੱਚ ਘੋਲਣਾ ਹੈ ਚੰਗੀ ਤਰ੍ਹਾਂ, ਜਦ ਤੱਕ ਕਿ ਮਿਕਸ ਹੋ ਜਾਵੇ, ਇਸ ਤਰ੍ਹਾਂ ਦਾ ਲੇਪ ਤਿਆਰ ਹੋ ਜਾਵੇ। ਤੇ ਫਿਰ ਇਸ ਤੋਂ ਅਗਲਾ ਜਿਹੜਾ ਪ੍ਰੋਸੀਜਰ ਆ, ਫਿਰ ਉਹਦੇ ਬਾਰੇ ਜਾਣਕਾਰੀ ਅਸੀਂ ਦੇਵਾਂਗੇ। ਤੇ ਦੂਸਰਾ ਜਿਹੜਾ ਮਟੀਰੀਅਲ ਤਿਆਰ ਕਰਨਾ ਹੈ, ਉਹ ਦੂਸਰਾ ਮਟੀਰੀਅਲ ਹੈ ਚਾਹਣੀ। 1 ਕੱਪ ਚੀਨੀ ਤੇ 1.5 ਕੁ ਕੱਪ ਪਾਣੀ ਦਾ ਪਾ ਕੇ, ਤੇ 1.5 ਕੁ ਕੱਪ ਚੀਨੀ, 1 ਕੱਪ ਪਾਣੀ ਦਾ ਪਾ ਕੇ ਤੇ ਫਿਰ ਇਸ ਨੂੰ ਚਾਹਣੀ ਤਿਆਰ ਕਰਨੀ ਹੈ। ਤੇ ਜਦੋਂ ਇਸ ਨੂੰ ਉਂਗਲ ਦੇ ਵਿੱਚ ਲਗਾ ਕੇ ਦੇਖ ਲੈਣਾ, ਜਦੋਂ ਇਹ ਤਾਰ ਛੱਡਣ ਲੱਗ ਜੇ ਤੇ ਫਿਰ ਸਮਝ ਲਓ ਵੀ ਚਾਹਣੀ ਆਪਣੀ ਤਿਆਰ ਹੈ। ਅਜੇ ਥੋੜ੍ਹੀ ਜਿਹੀ ਬਣਨ ਵਾਲੀ ਹੈ, ਅਜੇ ਥੋੜ੍ਹੀ ਜਿਹੀ ਕੱਚੀ ਹੈ ਅਜੇ, ਤੇ ਥੋੜ੍ਹੀ ਦੇਰ ਤੱਕ ਇਹ ਤਿਆਰ ਹੋ ਜਾਵੇਗੀ। ਤੇ ਫਿਰ ਚਾਹਣੀ ਤਿਆਰ ਹੋ ਜਾਵੇਗੀ। ਇੱਧਰੋਂ ਅਸੀਂ ਵੇਸਣ ਦਾ ਲੇਪ ਉਹ ਤਿਆਰ ਕਰ ਹੀ ਲਿਆ ਹੈ, ਤੇ ਇਹ ਤਿਆਰ ਕਰਕੇ ਫਿਰ ਚਾਹਣੀ ਤਿਆਰ ਕਰ ਲੈਣੀ। ਜਦੋਂ ਦੋਨੋਂ ਚੀਜ਼ਾਂ ਤਿਆਰ ਹੋ ਗਈਆਂ, ਫਿਰ ਇਸ ਵੇਸਣ ਨੂੰ ਉਹ ਜਿਹੜਾ ਤੇਲ ਉੱਧਰ ਗਰਮ ਹੋਣ ਜਾ ਰਿਹਾ ਹੈ ਉਸ ਪਾਸੇ ਦੂਸਰੇ ਚੁੱਲ੍ਹੇ ਦੇ ਉੱਪਰ, ਇਸ ਤੇਲ ਦੇ ਵਿੱਚ ਬੂੰਦੀ ਤਿਆਰ ਕਰਾਂਗੇ ਤੇ ਅਸੀਂ ਦਿਖਾਵਾਂਗੇ ਕਿਵੇਂ ਤਿਆਰ ਕਰਨੀ ਹੈ। ਫਿਰ ਉਸ ਤੋਂ ਬਾਅਦ ਆ ਬੂੰਦੀ ਕੱਢਣ ਜਾ ਰਹੇ ਹਾਂ। ਉਹਦੇ ਵਾਸਤੇ ਆ ਵੀ ਇਹਦੇ ਵਿੱਚ ਆਪਾਂ ਤੇਲ ਗਰਮ ਕਰ ਲਿਆ ਕੜਾਹੀ ਦੇ ਵਿੱਚ, ਤੇ ਲਾਗੇ ਇੱਕ ਇਹ ਡੱਬਾ ਰੱਖਿਆ ਹੈ ਕੋਲ, ਕਿਉਂਕਿ ਆਪਣੇ ਕੋਲ ਘਰ ਦੇ ਵਿੱਚ ਆਹ ਜਿਹੜੀ ਜਾਲੀ ਆਪਾਂ ਆਮ ਤੌਰ 'ਤੇ ਵਰਤਦੇ ਹਾਂ, ਤੇ ਇਹਨੂੰ ਹਿਲਾਉਣ ਵਾਸਤੇ ਇਹ ਡੱਬਾ ਵੀ ਨਾਲ ਚਾਹੀਦਾ। ਜਿੰਨੀ ਕੜਾਹੀ ਉੱਚੀ, ਉਹ ਤੋਂ ਥੋੜ੍ਹਾ ਜਿਹਾ ਉੱਚਾ ਇਹ ਡੱਬਾ ਹੈ, ਤੇ ਇਹਦੇ ਉੱਪਰ ਆਹ ਜਾਲੀ ਰੱਖ ਕੇ ਤੇ ਹੁਣ ਇਹਦੇ ਵਿੱਚ ਵੇਸਣ ਦਾ ਜਿਹੜਾ ਲੇਪ ਤਿਆਰ ਕੀਤਾ ਸੀ ਉਹ ਪਾਵਾਂਗੇ ਤੇ ਫਿਰ ਬੂੰਦੀ ਕੱਢਣ ਜਾ ਰਹੇ ਹਾਂ। ਦੇਖੋ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਆ ਕਿਵੇਂ ਡੱਬੇ ਦੇ ਉੱਪਰ ਜਾਲੀ ਨੂੰ ਹਿਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚੋਂ ਬੂੰਦੀ ਨਿਕਲ ਕੇ ਤੇ ਗਰਮ ਤੇਲ ਦੇ ਵਿੱਚ ਪੈ ਰਹੀ ਹੈ ਤੇ ਇਹ ਲੱਡੂਆਂ ਦੀ ਜਿਹੜੀ ਬੂੰਦੀ ਹੈ ਉਹ ਤਿਆਰ ਹੋ ਰਹੀ ਹੈ। ਤੁਸੀਂ ਦੇਖ ਸਕਦੇ ਆ ਕਿਵੇਂ ਕਿੰਨੇ ਸ਼ਾਨਦਾਰ ਤਰੀਕੇ ਦੇ ਨਾਲ ਕਿੰਨੀ ਸੋਹਣੀ ਬੂੰਦੀ ਇਸ ਜਾਲੀ ਦੇ ਵਿੱਚੋਂ ਨਿਕਲ ਕੇ ਤਿਆਰ ਹੋਈ ਹੈ। ਇਹ ਬਿਲਕੁਲ ਦੇਸੀ ਤਰੀਕਾ ਹੈ। ਇੱਕ ਉੱਚਾ ਡੱਬਾ ਕੋਲ ਰੱਖਿਆ ਹੈ, ਉਹਦੇ ਉੱਪਰ ਜਾਲੀ ਨੂੰ ਰੱਖ ਕੇ ਥੋੜ੍ਹਾ ਥੋੜ੍ਹਾ ਹਿੱਟ ਕਰਨਾ ਹੈ ਤੇ ਤਾਂ ਕਿ ਜਿਹੜਾ ਵੇਸਣ ਦਾ ਲੇਪ ਹੈ ਉਹ ਬੂੰਦੀ ਬਣ ਕੇ ਤੇ ਗਰਮ ਤੇਲ ਦੇ ਵਿੱਚ ਡਿੱਗੇ। ਇਹ ਲੱਡੂ ਬਣਾਉਣ ਵਾਸਤੇ ਬੂੰਦੀ ਤਿਆਰ ਹੋ ਚੁੱਕੀ ਹੈ ਤੇ ਹੁਣ ਇਸ ਬੂੰਦੀ ਨੂੰ ਤਿਆਰ ਕਰਕੇ ਫਿਰ ਅੱਗੋਂ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਲੱਡੂ ਕਿਵੇਂ ਤਿਆਰ ਕਰਨੇ ਹਨ।
5 ਮਿੰਟ ਬਾਅਦ ਲੱਡੂ
ਸਾਰੀ ਬੂੰਦੀ ਤਿਆਰ ਹੋ ਚੁੱਕੀ ਹੈ ਤੇ ਇਹ ਜੋ ਚਾਹਣੀ ਆਪਾਂ ਤਿਆਰ ਕੀਤੀ ਸੀ ਪਹਿਲਾਂ, ਹੁਣ ਉਦੋਂ ਤੱਕ ਇਹ ਥੋੜ੍ਹੀ ਜਿਹੀ ਠੰਡੀ ਹੋ ਗਈ ਹੈ ਤੇ ਇਹਨੂੰ ਦੁਬਾਰਾ ਥੋੜ੍ਹੀ ਜਿਹੀ ਗਰਮ ਕਰਾਂਗੇ ਤੇ ਗਰਮ ਕਰਨ ਤੋਂ ਬਾਅਦ 'ਚ ਫਿਰ ਸਾਰੀ ਬੂੰਦੀ ਨੂੰ ਚਾਹਣੀ ਲਗਾ ਦਿੱਤੀ ਜਾਵੇਗੀ। ਫਿਰ ਉਸ ਤੋਂ ਬਾਅਦ ਆ ਲੱਡੂ ਤਿਆਰ ਕਰਾਂਗੇ, ਉਹ ਅਸੀਂ ਦਿਖਾਵਾਂਗੇ ਕਿਵੇਂ ਤਿਆਰ ਕਰਨੇ ਹਨ।
ਇਹ ਹੋ ਗਈ ਗਰਮ।
ਲਓ ਜੀ, ਗਰਮ ਹੋ ਚੁੱਕੀ ਹੈ ਚਾਹਣੀ, ਤਿਆਰ ਹੋ ਚੁੱਕੀ ਹੈ। ਹੁਣ ਇਹਦੇ ਵਿੱਚ ਬੂੰਦੀ ਪਾ ਦਿੱਤੀ ਜਾਵੇ। ਚਾਹਣੀ ਤਿਆਰ ਹੈ, ਬੂੰਦੀ ਉਹਦੇ ਵਿੱਚ ਪਾ ਦਿੱਤੀ ਗਈ। ਹੁਣ ਇਸ ਨੂੰ ਹਿਲਾ ਕੇ ਹੌਲੀ ਹੌਲੀ ਮਿਕਸ ਕਰ ਦਿੱਤਾ ਜਾਵੇਗਾ। ਬੂੰਦੀ ਰਲ ਗਈ ਹੈ ਚਾਹਣੀ ਦੇ ਵਿੱਚ।
ਅਜੇ ਅੱਗ ਦਿੱਤੀ।
ਤੇ ਫਿਰ ਇਸ ਨੂੰ ਥੋੜ੍ਹਾ ਗਰਮ ਕਰਕੇ ਤੇ 5-7 ਮਿੰਟ ਤੱਕ ਇਸ ਨੂੰ ਇਸ ਤਰ੍ਹਾਂ ਹੀ ਛੱਡ ਦਿੱਤਾ ਜਾਵੇਗਾ ਤਾਂ ਕਿ ਜਿਹੜੀ ਚਾਹਣੀ ਆ ਉਹ ਬੂੰਦੀ ਦੇ ਵਿੱਚ ਮਿਕਸ ਹੋ ਸਕੇ। ਤੇ ਕੁਛ ਉਦੋਂ ਤੱਕ ਜਿਹੜੀ ਇਹ ਬੂੰਦੀ ਹੈ ਗਰਮ ਜ਼ਿਆਦਾ, ਥੋੜ੍ਹੀ ਠੰਡੀ ਹੋ ਜਾਵੇਗੀ ਤਾਂ ਕਿ ਆਸਾਨੀ ਨਾਲ ਆਪਾਂ ਲੱਡੂ ਵੱਟ ਸਕੀਏ, ਹੱਥਾਂ ਨੂੰ ਜ਼ਿਆਦਾ ਗਰਮ ਨਾ ਲੱਗੇ। ਸੋ ਇਸ ਵਾਸਤੇ ਮਿਕਸ ਕਰਕੇ ਤੇ ਹੁਣ ਗੈਸ ਬੰਦ ਕਰ ਦਿੱਤਾ ਜਾਵੇਗਾ ਤੇ 5-7 ਮਿੰਟ ਤੱਕ ਅਸੀਂ ਇਹਦੀ ਵੇਟ ਕਰਾਂਗੇ।
ਫਿਰ ਅੱਗੇ ਦਾ ਲੱਡੂ।
ਲਓ ਜੀ, ਇਹ ਲੱਡੂ ਬਣਾਉਣ ਦਾ ਮਟੀਰੀਅਲ ਤਿਆਰ ਹੋ ਚੁੱਕਾ ਹੈ। ਚਾਹਣੀ ਲਗਾਉਣ ਤੋਂ ਬਾਅਦ ਅਸੀਂ ਇਸ ਨੂੰ ਇੱਕ ਥਾਲੀ ਦੇ ਵਿੱਚ ਪਾ ਕੇ ਤੇ ਹੁਣ ਅਸੀਂ ਲੱਡੂ ਵੱਟ ਰਹੇ ਹਾਂ ਇਹਦੇ। ਤੇ ਆਹ ਦੇਖੋ, ਥੋੜ੍ਹਾ ਜਿਹਾ ਠੰਡਾ ਕਰਨ ਤੋਂ ਬਾਅਦ ਲੱਡੂ ਤਿਆਰ ਹੋ ਰਹੇ ਨੇ ਔਰ ਖਾਣ ਦੇ ਵਿੱਚ ਬਹੁਤ ਹੀ ਸਵਾਦਿਸ਼ਟ। ਥੋੜ੍ਹੇ ਜਿਹੇ ਗਰਮ ਹੋਣ ਕਰਕੇ ਕੁਛ ਭੁਰ ਵੀ ਰਹੇ ਨੇ, ਪਰ ਇਹਨੂੰ ਥੋੜ੍ਹਾ ਜਿਹਾ ਘੁੱਟ ਕੇ ਰੱਖਣਾ ਹੈ। ਜਿੰਨਾ ਹੱਥ ਘੁੱਟ ਕੇ ਰੱਖਾਂਗੇ, ਓਨੇ ਲੱਡੂ ਜਿਹੜੇ ਆ ਉਹ ਵਧੀਆ ਵੱਟੇ ਜਾਣਗੇ ਔਰ ਖਾਣ ਦੇ ਵਿੱਚ ਸਵਾਦਿਸ਼ਟ ਤਾਂ ਹੈ ਹੀ। ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਔਰ ਬੈਲ ਆਈਕਨ ਦਾ ਬਟਨ ਦਬਾ ਦੇਣਾ ਤਾਂ ਕਿ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ thank you.